ਕੋਈ ਗੱਲ ਨਹੀਂ, ਰੱਬ ਸਾਡੇ ਕੋਲ ਹੈ। ਕਿਸੇ ਨੂੰ ਜੋ ਵੀ ਤੁਹਾਨੂੰ ਗਲਤ ਕਹਿ ਰਿਹਾ, ਬੋਲੀ ਜਾਣ ਦਿਓ, ਕੋਈ ਗੱਲ ਨਹੀਂ, ਬਾਬਾ ਜੀ ਸਾਰਾ ਕੁਝ ਦੇਖਦੇ ਆ, ਕੋਈ ਗੱਲ ਨਹੀਂ, ਬੋਲੀ ਜਾਣ ਦਿਓ। ਜੇ ਜਿਹੜਾ ਬੰਦਾ ਤੁਹਾਡੀ ਤਾਰੀਫ ਨਹੀਂ ਕਰ ਸਕਦਾ, ਬੇਇੱਜ਼ਤੀ ਕਰੀ ਜਾਂਦਾ, ਕਰੀ ਜਾਣ ਦਿਓ। ਘੱਟੋ ਘੱਟ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਸਾਡੇ ਵੱਲ ਕੰਸੰਟਰੇਸ਼ਨ ਹੈ। Thank you.
ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਕੁਝ ਕੁ ਦਿਨ ਪਹਿਲਾਂ Meku Dhillon ਦਾ ਵਿਆਹ ਅਨਮੋਲ ਗਿੱਲ ਨਾਲ ਹੋ ਕੇ ਹਟਿਆ ਹੈ ਅਤੇ ਆਪਣੇ ਵਿਆਹ ਤੋਂ ਬਾਅਦ Meku Dhillon ਪਹਿਲੀ ਵਾਰੀ ਇੰਸਟਾਗ੍ਰਾਮ ਉੱਤੇ ਲਾਈਵ ਆਈ। ਲਾਈਵ ਆਉਣ ਤੋਂ ਬਾਅਦ ਸਾਰਿਆਂ ਨੇ ਮੈਕੂ ਨੂੰ ਇੱਕੋ ਸਵਾਲ ਪੁੱਛਿਆ ਕਿ ਤੁਹਾਡੇ ਵਿਆਹ ਤੇ ਗੁਰਜੱਸ ਕਪਲ ਕਿਉਂ ਨਹੀਂ ਸੀ ਆਏ? ਇਸ ਗੱਲ ਦਾ ਜਵਾਬ ਦਿੰਦੇ ਹੋਏ ਮੈਕੂ ਨੇ ਕਿਹਾ ਕਿ ਸਾਡੇ ਰੋਕਦਿਆਂ ਰੋਕਦਿਆਂ ਹੀ ਗੁਰਜੱਸ ਹੋਣਾ ਨੇ ਸਾਡੀ ਫੈਮਿਲੀ ਦੇ ਵਲੌਗ ਅਪਲੋਡ ਕਰ ਦਿੱਤੇ। ਰੋਕਣ ਦੇ ਬਾਵਜੂਦ ਵੀ ਉਹਨਾਂ ਨੇ ਸਾਡੇ ਵਲੌਗ ਡਿਲੀਟ ਨਹੀਂ ਕੀਤੇ ਅਤੇ Meku Dhillon ਨੇ ਗੁਰਜੱਸ ਹੋਣਾ ਨੂੰ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਅਨਫੋਲੋ ਵੀ ਕਰ ਦਿੱਤਾ ਹੈ। Meku Dhillon ਦੀ ਇਹ ਗੱਲ ਕਹਿਣ ਤੋਂ ਬਾਅਦ Gurjass Couple ਦਾ ਵੀ ਰਿਪਲਾਈ ਆ ਚੁੱਕਿਆ ਹੈ। Gurjass Couple ਨੇ ਕਿਹਾ ਕਿ ਸਾਨੂੰ ਪਿਆਰ ਕਰਨ ਵਾਲੇ ਬਹੁਤ ਜ਼ਿਆਦਾ ਨੇ, ਸਾਨੂੰ ਕਿਸੇ ਨੂੰ ਰਿਪਲਾਈ ਦੇਣ ਦੀ ਕੋਈ ਜ਼ਰੂਰਤ ਨਹੀਂ ਆ, ਸਾਨੂੰ ਪਿਆਰ ਕਰਨ ਵਾਲੇ ਹੀ ਇਹਨਾਂ ਨੂੰ ਰਿਪਲਾਈ ਦਿੰਦੇ ਪਏ ਨੇ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।